ਹਾਂਜੀ ਮੈਮ। ਮੈਮ, ਜਿਹੜਾ ਦਿੱਲੀ ਦੇ ਜਾਣ ਵਾਸਤੇ ਕਿਸਾਨਾਂ ਨੇ ਜਿਹੜਾ ਹੈਗਾ ਕੂਚ ਕੀਤਾ ਸੀ, ਉਸ ਤੋਂ ਬਾਅਦ ਜਿਹੜਾ ਸ਼ੰਭੂ ਬਾਰਡਰ ਤੇ ਜਿਹੜਾ ਹੈਗਾ ਘਟਨਾ ਹੋਈਆਂ ਕਈ ਤਰ੍ਹਾਂ ਦੀਆਂ, ਜਿੱਥੇ ਕਿ ਮੌਤਾਂ ਵੀ ਹੋਈਆਂ, ਕਿਸ ਤਰ੍ਹਾਂ ਦੇਖਦੇ ਆ?
ਬਹੁਤ ਦੁਖਦਾਇਕ, ਤਕਲੀਫਦਾਇਕ ਇਹ ਜਿਹੜਾ ਇਸ ਵੇਲੇ ਹੋ ਰਹੇ ਨੇ ਘਟਨਾਕ੍ਰਮ। ਦੇਖੋ, ਇਸ ਦੇਸ਼ ਦਾ ਕਿਸਾਨ, ਸਾਡਾ ਖਾਸ ਕਰਕੇ ਪੰਜਾਬ ਦਾ ਕਿਸਾਨ, ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਹੁਣ ਤੱਕ, ਉਹ ਉਹ ਦੇਖੋ ਤੁਸੀਂ ਵੀ ਨਾ ਤਾਂ ਉਹ ਆਪਣੀਆਂ ਹੱਕੀ ਮੰਗਾਂ ਮੰਗਣ ਵਾਸਤੇ ਐਜੀਟੇਸ਼ਨ ਕਰ ਸਕਦਾ, ਨਾ ਉਹਨਾਂ ਨੂੰ ਫਸਲਾਂ ਦੇ ਪੂਰੇ ਮੁੱਲ ਲੈਣ ਵਾਸਤੇ ਉਹ ਦਿੱਲੀ ਵੱਲ ਨੂੰ ਜਾ ਸਕਦਾ, ਨਾ ਉਹਨਾਂ ਦੀਆਂ ਮੰਗਾਂ ਮੰਨੀਆਂ ਜਾ ਰਹੀਆਂ। ਕਿਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਹ ਪੰਜਾਬ ਨੂੰ ਖੜ੍ਹਾ ਕਰ ਰੱਖਿਆ ਕਿ ਕਿ ਅੱਜ ਇਹ ਸਾਨੂੰ ਸਿਲਾ ਮਿਲ ਰਿਹਾ ਕਿ ਵੀ ਸਾਨੂੰ ਕਹਿ ਲਓ ਕਿ ਐ ਕਿਸਾਨਾਂ ਨੂੰ ਸਾਨੂੰ ਇਸ ਤਰ੍ਹਾਂ ਦਿਖਾਇਆ ਜਾਂਦਾ ਕਿ ਅਸੀਂ ਇਸ ਦੇਸ਼ ਦਾ ਹਿੱਸਾ ਹੀ ਨਹੀਂ। ਹਮਾ ਕਮਾਲ ਦੀ ਗੱਲ ਹੈ ਕਿ ਚਿੱਟੀ ਕ੍ਰਾਂਤੀ, ਹਰੀ ਕ੍ਰਾਂਤੀ ਸਾਰੀਆਂ ਲਿਆਉਣ ਵਾਲਾ ਪੰਜਾਬ, ਪੰਜਾਬ ਦੇ ਵਿੱਚ ਜ਼ਹਿਰੀਲੀ ਹਵਾ, ਜ਼ਹਿਰੀਲਾ ਪਾਣੀ, ਸਭ ਕੁਝ ਜ਼ਹਿਰੀਲਾ ਹੋਣ ਤੋਂ ਬਾਅਦ, ਹਜ਼ਾਰਾਂ ਬਾਹਰ ਬਿਮਾਰੀਆਂ ਸਹੇੜਨ ਤੋਂ ਬਾਅਦ ਅਸੀਂ ਆਪਣੀਆਂ ਫਸਲਾਂ ਦਾ ਮੁੱਲ ਵੀ ਨਹੀਂ ਮੰਗ ਸਕਦੇ। ਉਹਦੇ ਵਿੱਚ ਤੁਸੀਂ ਦੇਖੋ ਹੁਣ ਕਿੰਨੀਆਂ ਮੌਤਾਂ ਹੋ ਰਹੀਆਂ, ਨੌਜਵਾਨ ਦੀ ਮੌਤ ਹੋ ਗਈ, ਤਿੰਨ ਭਰਾਵਾਂ ਦਾ ਇਕਲੌਤਾ ਭਰਾ, ਕਿੱਥੇ ਮਤਲਬ ਭਰਪਾਈ ਹੋਏਗੀ ਇਸ ਗੱਲ ਦੀ? ਤੇ ਚਾਹੁੰਦਾ ਕੀ ਆ ਸੈਂਟਰ? ਇੰਨੀ ਨਫ਼ਰਤ ਕਿਉਂ ਆ ਪੰਜਾਬ ਦੇ ਨਾਲ, ਇੰਨੀ ਨਫ਼ਰਤ ਕਿਉਂ ਆ ਕਿਸਾਨ ਦੇ ਨਾਲ ਕਿ ਕਿਸਾਨ ਆਪਣਾ ਆਪਣਾ ਨਾ ਖਾਵੇ, ਆਪਣਾ ਨਾ ਕਮਾਵੇ, ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖੋਹਣ ਦੇ ਅਧਿਕਾਰ ਦੇਣ ਵਾਸਤੇ ਕਾਹਲੇ ਆ ਅਸੀਂ। ਕਿਉਂ ਇਹ ਹੋ ਰਿਹਾ ਕਿ ਇੰਨਾ ਇੱਕ ਇਹ ਆ ਕਿ ਬੇਭਰੋਸਗੀ ਜਿਹੜੀ ਐਜੀਟੇਸ਼ਨ ਹੋਈ ਸੀ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀ, ਇੰਨਾ ਚਿਰ ਬੀਤਣ ਤੋਂ ਬਾਅਦ ਵੀ ਉਹਨਾਂ ਮੰਗਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਇਹ ਇਹ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਮਨ ਦੇ ਵਿੱਚ ਇੱਕ ਬੇਭਰੋਸਗੀ ਜਿਹੜੀ ਸੀਗੀ, ਜਿਹੜੀ ਪਹਿਲਾਂ ਹੀ ਸ਼ੰਕੇ ਸੀ, ਉਹਨੂੰ ਸਾਬਤ ਕਰ ਦਿੱਤਾ ਕਿ ਤੁਸੀਂ ਭਰੋਸੇ ਦੇ ਲਾਇਕ ਹੀ ਨਹੀਂ। ਇੱਕ ਮਾਂ-ਬਾਪ ਹੋਵੇ, ਇੱਕ ਮਾਂ-ਬਾਪ ਹੁੰਦੀ ਹੈ ਇਹ ਜਿਹੜੀ ਸੈਂਟਰ ਸਰਕਾਰ ਹੁੰਦੀ ਹੈ, ਉਹਦੇ ਹੱਥ ਦੇ ਵਿੱਚ ਪੂਰੇ ਦੇਸ਼ ਦੇ ਲੋਕਾਂ ਦਾ ਫਿਊਚਰ ਆ। ਜੇ ਉਹਦੇ ਤੇ ਭਰੋਸਾ ਹੀ ਨਹੀਂ, ਉਹ ਆਪਣੀਆਂ ਗੱਲਾਂ ਤੋਂ ਫਿਰ ਜਾਂਦੇ ਆ, ਤਾਂ ਫਿਰ ਕਿੱਥੇ ਖੜ੍ਹੇ ਆ? ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਪੂਰੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਿਸਾਨਾਂ ਦੀ ਪਿੱਠ ਤੇ ਖੜ੍ਹੀ ਆ। ਜਿਹੜੀਆਂ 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 ਜ਼ਰੂਰਤਾਂ, ਜਿਹੜੀਆਂ ਸਹੂਲਤਾਂ, ਜਿੱਥੇ ਅੜਨ ਦੀ, ਜਿੱਥੇ ਖੜ੍ਹਨ ਦੀ ਜ਼ਰੂਰਤ ਪੈ ਰਹੀ ਆ, ਮਾਨਯੋਗ ਸੀਐਮ ਸਾਹਿਬ ਉੱਥੇ ਖੜ੍ਹੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ। ਔਰ ਅਸੀਂ ਬਹੁਤ ਅਫਸੋਸ ਜ਼ਾਹਰ ਕਰਦੇ ਹਾਂ ਕਿ ਜਿਹੜੀ ਨੌਜਵਾਨ ਬੱਚੇ ਦੀ ਜਾਨ ਗਈ ਆ, ਉਸ ਤੋਂ ਪਹਿਲਾਂ ਦੋ ਬਜ਼ੁਰਗਾਂ ਦੀ ਜਾਨ ਗਈ ਆ, ਬਹੁਤ ਕੀਮਤੀ ਜਾਨਾਂ ਨੇ। ਇਹ ਘਰਾਂ ਦੇ ਚਿਰਾਗ ਜਿਹੜੇ ਬੁਝ ਰਹੇ ਨੇ, ਜਿਹੜੇ ਘਰਾਂ ਦੇ ਜ਼ਿੰਮੇਵਾਰ ਲੋਕਾਂ ਦੀਆਂ ਜਾਨਾਂ ਉੱਥੇ ਜਾ ਰਹੀਆਂ, ਇਹ ਇਹਦੇ ਵਾਸਤੇ ਸੈਂਟਰ ਸਰਕਾਰ ਨੂੰ ਕਦੀ ਮਾਫੀ ਨਹੀਂ ਮਿਲਣੀ। ਬੇਸ਼ੱਕ ਸਰਕਾਰ ਦੂਜੀ ਵਾਰੀ ਬਣਾਉਣ ਲਈ ਤਰਲੋ ਮੱਛੀ ਹੋਏ ਫਿਰਦੇ ਨੇ ਉਹ ਤੀਸਰੀ ਵਾਰੀ ਬਣਾਉਣ ਨੂੰ, ਪਰ ਇਹ ਜਿਹੜੇ ਪਾਪ ਹੋ ਰਹੇ ਆ, ਇਹ ਜਿਹੜਾ ਕਿਸਾਨਾਂ ਦੇ ਨਾਲ ਅੱਤਿਆਚਾਰ ਹੋ ਰਿਹਾ, ਜਿਹੜਾ ਲੋਕਾਂ ਦੇ ਨਾਲ ਅੱਤਿਆਚਾਰ ਹੋ ਰਿਹਾ, ਉਹਦੇ ਨਾਲ ਨਾਲ ਕਿਸਾਨ ਨੂੰ ਕਿਉਂਕਿ ਸੈਟੀਸਫਾਈਡ ਨਹੀਂ ਕੀਤਾ ਜਾ ਰਿਹਾ, ਉਹਦੇ ਨਾਲ ਆਮ ਲੋਕਾਂ ਦੀ ਜ਼ਿੰਦਗੀ ਬਹੁਤ ਪ੍ਰਭਾਵਿਤ ਹੋ ਰਹੀ ਹੈ। ਇਹ ਸਭ ਕਾਸੇ ਦਾ ਖਮਿਆਜਾ ਜਿਹੜਾ ਉਹ ਸੈਂਟਰ ਗਵਰਨਮੈਂਟ ਨੂੰ ਭੁਗਤਣਾ ਪੈਣਾ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਸਾਰੇ, ਅਸੀਂ ਸਭ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
ਮੈਮ, ਜੇਕਰ ਗੱਲ ਕਰੀਏ ਉੱਥੇ ਬਾਰਡਰਾਂ ਤੇ ਹੀ ਕਈ ਪੱਤਰਕਾਰਾਂ ਦੇ ਵੀ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਹੈਗੇ ਆ, ਕਈ ਤਰ੍ਹਾਂ ਦੀਆਂ ਗੋਲੀਆਂ ਵੀ ਚੱਲ ਰਹੀਆਂ ਹੈਗੀਆਂ, ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਜਿਹੜਾ ਖੱਟਰ ਸਰਕਾਰ ਹੈਗੀ ਆ, ਕੀ ਇਹ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ ਜਾਂ ਕਿਸ ਤਰ੍ਹਾਂ ਦੇਖਦੇ ਆ?
ਇਹ ਇਹ ਬੀਜੇਪੀ ਦਾ ਏਜੰਡਾ ਹੈ, ਇਹਨੂੰ ਅਸੀਂ ਇਕੱਲੀ ਖੱਟਰ ਸਰਕਾਰ ਤੇ ਤਾਂ ਲਾ ਹੀ ਨਹੀਂ ਸਕਦੇ। ਖੱਟਰ ਸਰਕਾਰ ਨੂੰ ਜੋ ਸੈਂਟਰ ਗਵਰਨਮੈਂਟ ਦੇ ਆਦੇਸ਼ ਨੇ ਉਹ ਉਹ ਲਾਗੂ ਕਰ ਰਹੀ, ਇਹਨਾਂ ਵਿੱਚ ਲਾਗੂ ਕਰ ਰਹੀ ਆ। ਕਿਸਾਨ ਕੋਈ ਅੱਤਵਾਦੀ ਥੋੜ੍ਹੀ ਹੈਗੇ ਜਿੱਥੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਜਿੱਥੇ ਗੋਲੀਆਂ ਚਲਾਈਆਂ ਜਾ ਰਹੀਆਂ, ਜਿੱਥੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਕੌਣ ਆ ਅਸੀਂ? ਅਸੀਂ ਇਸ ਦੇਸ਼ ਦਾ ਢਿੱਡ ਭਰਨ ਵਾਲੇ ਲੋਕ ਆ। ਸਾਡੇ ਨਾਲ ਇਹ ਬਿਹੇਵੀਅਰ ਦੁਨੀਆ ਦੇਖ ਰਹੀ ਆ। ਦੁਨੀਆ ਪਹਿਲਾਂ ਵੀ ਦੇਖਦੀ ਸੀ, ਦੁਨੀਆ ਹੁਣ ਵੀ ਦੇਖਦੀ ਆ। ਔਰ ਇਹ ਜਿਹੜਾ ਬੀਜੇਪੀ ਦਾ ਚਿਹਰਾ ਉਹ ਸਾਰਿਆਂ ਦੇ ਸਾਹਮਣੇ ਆ ਰਿਹਾ ਕਿ ਅਸਲ ਦੇ ਵਿੱਚ ਅੱਜ ਕੀ ਆ, ਕੱਲ੍ਹ ਨੂੰ ਕੀ ਹੋਣ ਵਾਲਾ, ਅੱਗੋਂ ਜਾ ਕੇ ਸਾਨੂੰ ਕਿਹੜੇ ਕਿਹੜੇ ਖਮਿਆਜੇ ਭੁਗਤਣੇ ਪੈ ਸਕਦੇ ਆ। ਇਹ ਤੁਹਾਡੇ ਸਾਹਮਣੇ ਇਕੱਲੇ ਪੱਤਰਕਾਰ ਕਿਉਂ, ਕਿਸੇ ਨੂੰ ਵੀ ਨਹੀਂ ਬਖਸ਼ ਸਕਦੇ। ਉਹਨਾਂ ਨੂੰ ਉਹਨਾਂ ਨੂੰ ਮੈਟਰ ਹੀ ਨਹੀਂ ਕਰਦੇ। ਉਹ ਜਿਹੜੇ ਲੋਕ ਨੇ ਉੱਥੇ ਬੈਠੇ, ਉਹਨਾਂ ਨੂੰ ਇਨਸਾਨਾਂ ਦੀ ਗਿਣਤੀ ਦੇ ਵਿੱਚ ਸਮਝਣ ਵਾਸਤੇ ਤਿਆਰ ਨਹੀਂ ਹੈਗੇ। ਅਦਰਵਾਈਜ਼ ਤਾਂ ਮੈਂ ਕਹਿੰਦੀ ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਦੇਖਦੇ ਹਾਂ? ਇੱਕ ਕੁੱਤਾ ਪਾਣੀ 'ਚ ਡਿੱਗਿਆ ਹੋਵੇ ਨਾ, ਉਹਨੂੰ ਚੱਕਣ ਵਾਸਤੇ ਸਾਰੀ ਸਰਕਾਰ ਪੱਬਾਂ ਭਾਰ ਹੋ ਜਾਂਦੀ। ਸਾਡੇ ਹਜ਼ਾਰਾਂ ਲੋਕ ਉੱਥੇ, ਕੀਮਤੀ ਲੋਕ, ਕੀਮਤੀ ਜਾਨਾਂ, ਸਾਡੇ ਬੱਚੇ, ਸਾਡੇ ਘਰਾਂ ਦਾ ਸਰਮਾਇਆ ਉੱਥੇ ਸਾਰੇ ਬੈਠੇ ਨੇ। ਇਸ ਦੇਸ਼ ਨੂੰ ਕੋਈ ਪਰਵਾਹ ਹੀ ਨਹੀਂ ਹੈ। ਇਹ ਤੁਸੀਂ ਸੋਚ ਦੇਖੋ, ਇਹ ਸਾਡੇ ਪ੍ਰਤੀ ਕੇਂਦਰ ਦੀ ਨਫ਼ਰਤ ਦੇਖੋ ਜਿਹੜੀ ਹਮੇਸ਼ਾ ਜੱਗ ਜਾ ਰਿਹਾ ਪੰਜਾਬ ਦੇ ਨਾਲ। ਸਰਕਾਰ ਕੋਈ ਵੀ ਆ ਗਈ, ਉਹਨੇ ਕਦੀ ਭਲਾ ਨਹੀਂ ਕੀਤਾ, ਹਮੇਸ਼ਾ ਨਫ਼ਰਤ ਕਰਦੇ ਆ। ਔਰ ਇਹ ਨਫ਼ਰਤ ਜਿਹੜੀ ਆ, ਇਹ ਅੱਗੋਂ ਕੀ ਰੰਗ ਦਿਖਾਉਂਦੀ ਆ। ਅਸੀਂ ਇਹ ਕਿਸਾਨ ਵੀ ਡਟ ਕੇ ਬੈਠੇ ਆ ਤੇ ਸਰਕਾਰ ਵੀ ਕਿਸਾਨਾਂ ਦੇ ਨਾਲ।
ਤੇ ਇਸ ਵਾਸਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਿਹੜੀ ਐਜੀਟੇਸ਼ਨ ਛੇੜੇਗੀ ਕੋਈ?
ਅੱਜ ਮਾਨਯੋਗ ਸੀਐਮ ਸਾਹਿਬ ਨੇ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਨਾਲ ਇਸ ਵੇਲੇ ਮੀਟਿੰਗ ਜਿਹੜੀ ਆ ਕਿਸਾਨ ਭਵਨ ਦੇ ਵਿੱਚ ਚੱਲ ਰਹੀ ਆ। ਜੋ ਵੀ ਸੀਐਮ ਸਾਹਿਬ ਦੇ ਹੁਕਮ ਹੋਣਗੇ, ਜੋ ਵੀ ਸੀਐਮ ਸਾਹਿਬ ਉਹਨਾਂ ਦੇ ਨਾਲ ਮਿਲ ਕੇ ਰਣਨੀਤੀ ਤਿਆਰ ਕਰਨਗੇ, ਅਸੀਂ ਉਹਨਾਂ ਦੇ ਨਾਲ ਖੜ੍ਹਾਂਗੇ।